ਪਿਆ, ਕਿਹੜੇ ਕਿਹੜੇ ਕੰਮਾਂ 'ਚ। ਬਹੁਤ ਵਾਰੀ ਨਾ ਜਦੋਂ ਇਹ ਪ੍ਰਚਾਰ ਸਾਡੇ ਵੀਰ ਕਰਦੇ ਨੇ ਤੇ ਆਮ ਕਿਹਾ ਜਾਂਦਾ ਮਿਸ਼ਨਰੀ ਕਿੰਤੂ ਪਰੰਤੂ ਕਰਦੇ ਨੇ। ਇਹ ਜਿਹੜੇ ਮਿਸ਼ਨਰੀ ਨੇ ਨਾ, ਇਹ ਕਾਂਡ ਛਾਂਡ ਕਰਦੇ, ਆਹ ਵੀ ਮਾੜਾ, ਉਹ ਵੀ ਮਾੜਾ। ਇੱਕ ਬੇਨਤੀ ਕਰਾਂ, ਅਸੀਂ ਕਿੰਤੂ ਪਰੰਤੂ ਨਹੀਂ ਕਰਦੇ। ਮੈਂ ਤੁਹਾਡੇ ਸਾਹਮਣੇ ਦੋ ਕੁ ਤੱਥ ਰੱਖਾਂਗਾ, ਤੁਹਾਨੂੰ ਪੂਰਨ ਹੱਕ ਹੈ, ਬਾਅਦ ਵਿੱਚ ਤੁਸੀਂ ਸਵਾਲ ਕਰਨਾ, ਜਵਾਬ ਤੁਹਾਨੂੰ ਇੱਥੇ ਮਿਲੇਗਾ, ਨਹੀਂ ਆਏਗਾ ਤੁਹਾਡੇ ਕੋਲ ਖਿਮਾ ਮੰਗ ਕੇ ਤੁਰ ਜਾਵਾਂਗੇ, ਮਾਫੀ ਮੰਗ ਲਵਾਂਗੇ ਜੀ, ਨਹੀਂ ਹੈਗਾ ਸਾਡੇ ਕੋਲ ਜਵਾਬ। ਪਰ ਤੁਹਾਨੂੰ ਹੱਕ ਹੈ ਸਵਾਲ ਕਰਨ ਲੱਗਿਆਂ ਦਲੀਲ ਬਾਣੀ ਦੀ ਹੋਵੇ ਕਿ ਭਾਈ ਬਾਣੀ ਦੇ ਬਾਰੇ ਕੀ ਕਹਿੰਦੀ ਹੈ, ਕਿਉਂਕਿ ਸਾਡੇ ਜਵਾਬ ਦਾ ਇੱਕੋ ਆਧਾਰ ਹੈ, ਸਤਿਗੁਰ ਦੀ ਬਾਣੀ। ਕੋਈ ਕਹੇ ਜੀ ਬਾਬਾ ਜੀ ਇੰਜ ਕਹਿੰਦੇ ਹੋਣਗੇ, ਕਿਸੇ ਦਾ ਗੁਰੂ ਬਾਬਾ ਹੋ ਸਕਦਾ, ਸਾਡਾ ਗੁਰੂ ਧੰਨ ਸ੍ਰੀ guru granth sahib ji ਹੈ। ਖੈਰ ਮੈਂ ਬੇਨਤੀ ਕਰਨ ਲੱਗਾ, ਸਾਡਾ ਇੱਕ ਵੀਰ ਹੈ, ਹੁਣ ਮੈਂ ਦੱਸਣ ਲੱਗਾ ਕਿੰਤੂ ਪਰੰਤੂ ਕੌਣ ਕਰਦਾ। ਸਾਡਾ ਇੱਕ ਵੀਰ ਹੈ ਜਲੰਧਰ ਵਿੱਚ, ਉਹ ਕੋਠੀਆਂ ਤਿਆਰ ਕਰਦਾ, ਬਿਲਡਰ ਹੈ। ਉਹ ਕਹਿੰਦਾ ਇੱਕ ਦਿਨ ਮੈਂ ਕਚਹਿਰੀ ਗਿਆ, ਕਹਿੰਦਾ ਉੱਥੇ ਮੈਨੂੰ ਇੱਕ ਸੱਜਣ ਮਿਲਿਆ ਜਿਹਦੀ ਧੀ ਦੇ ਵਿਆਹ ਤੇ ਮੈਂ ਸ਼ਾਮਲ ਹੋਇਆ ਸੀ। ਮੈਂ ਪੁੱਛਿਆ ਤੁਸੀਂ ਇੱਥੇ ਕੀ ਲੈਣ ਆਏ? ਕਹਿੰਦਾ ਆਪਣੀ ਧੀ ਦਾ ਰਿਸ਼ਤਾ ਕੀਤਾ ਸੀ ਨਾ ਆਪਾਂ, ਤੁਸੀਂ ਵਿਆਹ ਤੇ ਵੀ ਆਏ ਸੀ? ਕਹਿੰਦੇ ਹਾਂ। ਕਹਿੰਦਾ ਲੜਕੇ ਵਾਲਿਆਂ ਨਾਲ ਅਣਬਣ ਹੋ ਗਈ। ਸੁਣਨਾ ਹੁਣ ਧਿਆਨ ਨਾਲ ਸੁਣਨਾ ਤਾਂ ਗੱਲ ਸਮਝ ਵਿੱਚ ਪੈ ਜਾਏ। ਕਹਿੰਦੇ ਲੜਕੇ ਵਾਲਿਆਂ ਨਾਲ ਅਣਬਣ ਹੋ ਗਈ ਹੈ, ਉਹਨਾਂ ਸਾਡੇ ਤੇ ਪਰਚਾ ਕੀਤਾ, ਅਸੀਂ ਉਹਨਾਂ ਤੇ ਪਰਚਾ ਕਰਤਾ, ਹੁਣ ਕੇਸ ਬਰਾਬਰ ਦਾ ਹੈ, ਕੇਸ ਬਰਾਬਰ ਦਾ। ਕਹਿੰਦੇ ਫਿਰ ਕੀ ਹੱਲ ਕੱਢਿਆ? ਕਹਿੰਦੇ ਹੱਲ ਕੀ ਕੱਢਣਾ ਹੈ, 25 ਦਿਨ ਲੰਘ ਗਏ ਨੇ, 15 ਦਿਨ ਰਹਿ ਗਏ, ਮੁਕੱਦਮਾ ਆਪਾਂ ਜਿੱਤ ਜਾਣਾ। ਕਹਿੰਦਾ ਮੈਂ ਪੁੱਛਿਆ ਤੁਸੀਂ ਐਡਵੋਕੇਟ ਜੇ, ਤੁਸੀਂ ਇੰਨੇ ਦਾਅਵੇ ਨਾਲ ਕਿਉਂ ਕਹਿੰਦੇ ਜੇ? ਕਹਿੰਦਾ ਨਹੀਂ, ਮਹਾਂਪੁਰਖਾਂ ਕੋਲੋਂ ਸ਼ਬਦ ਲੈ ਕੇ ਆਏ ਆ, ਉਹਨਾਂ ਆਖਿਆ ਸ਼ਬਦ 40 ਦਿਨ ਪੜ੍ਹੋ, ਮੁਕੱਦਮਾ ਤੁਹਾਡੇ ਹੱਕ 'ਚ ਹੋਏਗਾ। ਕਹਿੰਦਾ ਮੈਂ ਪੁੱਛਿਆ ਸ਼ਬਦ ਕਿਹੜਾ? ਤੁਸੀਂ ਬਾਅਦ ਵਿੱਚ ਮੈਨੂੰ ਪੁੱਛ ਸਕਦੇ ਹੋ ਵੀ ਉਹ ਵਿਅਕਤੀ ਕਿਹੜਾ, ਮੈਂ ਤੁਹਾਨੂੰ ਮੋਬਾਈਲ ਨੰਬਰ ਦੇਵਾਂਗਾ, ਤੁਸੀਂ ਗੱਲ ਕਰਿਓ ਜਾ ਕੇ, ਫਿਰ ਦੱਸਣਾ ਕਿੰਤੂ ਪਰੰਤੂ ਕੀ ਹੁੰਦਾ ਹੈ। ਸ਼ਬਦ ਦੱਸਿਆ ਜੀ, ਗੁਰਪੂਰੇ ਮੇਰੀ ਰਾਖ ਲਈ। ਤੁਹਾਡੇ ਵਿੱਚੋਂ ਕਿਸੇ ਨੇ ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥ ਪੜ੍ਹੇ ਹੋਣ ਤੇ ਤੁਹਾਨੂੰ ਪਤਾ ਹੋਵੇਗਾ ਇਹਦੇ ਮੀਨਿੰਗ ਕੀ ਨੇ। ਗੁਰਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਗੁਰਪੂਰੇ ਨੇ ਮੇਰੀ ਰੱਖ ਲਈ। ਕਹਿੰਦਾ ਇਹ ਸ਼ਬਦ ਪੜ੍ਹਿਆ, ਕਮਾਲ ਦੀ ਗੱਲ, ਇਹ 25 ਦਿਨ ਲੰਘ ਗਏ, 15 ਦਿਨ ਰਹਿ ਗਏ, ਮੁਕੱਦਮਾ ਜਿੱਤ ਜਾਣਾ। ਕਹਿੰਦਾ ਥੋੜਾ ਜਿਹਾ ਮੈਂ ਅੱਗੇ ਗਿਆ, ਕਹਿੰਦਾ ਜਦੋਂ ਮੈਂ ਅੱਗੇ ਗਿਆ ਤਾਂ ਮੈਨੂੰ ਲੜਕੇ ਦਾ ਬਾਪ ਮਿਲ ਪਿਆ। ਕਹਿੰਦਾ ਬਿਲਡਰ ਹੋਣ ਕਰਕੇ ਦੋਵੇਂ ਮੇਰੇ ਸਾਂਝੀ ਸਨ ਤੇ ਦੋਵਾਂ ਦੇ ਜਾਣਕਾਰ ਸਨ ਮੇਰੇ। ਕਹਿੰਦਾ ਉਹਨੇ ਵੀ ਉਹ ਗੱਲ ਦੁਹਰਾਈ, ਕਹਿੰਦਾ ਲੜਕੀ ਵਾਲਿਆਂ ਦੇ ਨਾਲ ਅਣਬਣ ਹੋ ਗਈ ਹੈ, ਇੱਕ ਕੇਸ ਉਹਨਾਂ ਕੀਤਾ, ਇੱਕ ਆਪਾਂ ਕਰਤਾ। ਕਹਿੰਦਾ ਮੁਕੱਦਮਾ ਆਪਾਂ ਜਿੱਤ ਜਾਣਾ, ਇਹ ਲੜਕੇ ਦੇ ਬਾਪ ਨੇ ਕਿਹਾ। ਕਹਿੰਦਾ ਮੈਂ ਕਿਹਾ ਕਿਵੇਂ ਜਿੱਤ ਜਾਣਾ? ਕਹਿੰਦਾ ਸ਼ਬਦ ਲਿਆ ਮਹਾਂਪੁਰਖਾਂ ਕੋਲੋਂ। ਕਹਿੰਦਾ ਮੈਂ ਕਿਹਾ ਹੋ ਸਕਦਾ, ਕਮਾਲ ਦੀ ਗੱਲ ਵੇਖੋ, ਦੋਵਾਂ ਦਾ ਮਹਾਂਪੁਰਖ ਵੀ ਇੱਕ। ਕਹਿੰਦਾ ਮੈਂ ਸੋਚਿਆ ਸ਼ਾਇਦ ਸ਼ਬਦ ਬਦਲਤਾ ਹੋਵੇ। ਕਹਿੰਦਾ ਮੈਂ ਗਿਆ ਤੇ ਸ਼ਬਦ ਵੀ ਉਹੀ, ਗੁਰਪੂਰੇ ਮੇਰੀ।
ਕਹਿੰਦਾ ਉਹ ਗੱਲ ਹੋਈ, 1.5 ਮਹੀਨੇ ਬਾਅਦ ਮੈਨੂੰ ਲੜਕੇ ਦਾ ਬਾਪ ਮਿਲਿਆ। ਲੜਕੇ ਦਾ ਬਾਪ ਕਹਿੰਦਾ ਜੀ ਆਪਾਂ ਮੁਕੱਦਮਾ ਜਿੱਤ ਗਏ ਆ। ਕਹਿੰਦਾ ਮੈਂ ਪੁੱਛਿਆ ਕਿਵੇਂ ਜਿੱਤ ਗਏ ਦਾ ਭਾਵ ਤਲਾਕ ਹੋ ਗਿਆ, ਅਣਬਣ ਹੋ ਗਈ, ਇਹਨੂੰ ਜਿੱਤ ਗਿਆ ਮੰਨਦੇ ਨੇ। ਕਮਾਲ ਦੀ ਗੱਲ, ਇਸੇ ਗੁਰੂ ਅੱਗੇ ਪਹਿਲਾਂ ਪੜ੍ਹਿਆ ਸੀ ਸਭੇ ਸਾਹਿਬ ਕੁੜਾਵੇ ਡਿੱਠੇ। ਹਾਂ, ਹੁਣ ਗੁਰੂ ਅੱਗੇ ਕਹਿੰਦੇ ਮਹਾਰਾਜ ਤੋੜ ਦਿਓ ਹੁਣ ਤਗੜੇ ਹੋ ਕੇ। ਮਹਾਰਾਜ ਉਹ ਕੰਬਲ ਜਿਹੜੇ ਮਾਮਿਆਂ ਲਏ ਸੀ, ਫੁੱਫੜਾਂ ਲਏ ਸੀ, ਮੁੰਦਰੀਆਂ ਪਵਾਈਆਂ ਸੀ, ਗਾਂਹ ਹੋ ਕੇ। ਦੋ ਗੱਲਾਂ ਗੁਰੂ ਨੂੰ ਕਹਿੰਦੇ ਸੀ, ਪੋਥੀ ਪਰਮੇਸ਼ਰ ਕਾ ਥਾਨ, ਵਾਹ ਵਾਹ ਬਾਣੀ ਨਿਰੰਕਾਰ ਕਿੱਥੇ ਗਿਆ? ਜਿੱਦਾਂ ਦੇ ਅਸੀਂ ਨਾਟਕਬਾਜ਼ ਆ ਉਦਾਂ ਦਾ ਅਸੀਂ ਗੁਰੂ ਨੂੰ ਬਣਾਉਣਾ ਚਾਹੁੰਦੇ ਹਾਂ, ਬਸ ਫਰਕ ਇਹ ਹੈ। ਜਿੱਦਾਂ ਦੀ ਕਮੀ ਕਮਜ਼ੋਰੀ ਮੇਰੇ ਤੇ, ਮੈਂ ਉਦਾਂ ਦਾ ਗੁਰੂ ਬਣਾਉਣਾ ਚਾਹੁੰਦਾ, ਨਹੀਂ ਹੋਏਗਾ ਉਦਾਂ। ਕਹਿਣ ਲੱਗੇ ਮੁਕੱਦਮਾ ਆਪਾਂ ਜਿੱਤ ਜਾਣਾ। ਕਹਿੰਦਾ ਸ਼ਬਦ ਸ਼ਬਦ ਵੀ ਉਹ ਗੁਰਪੂਰੇ ਮੇਰੀ ਰਾਖ ਲਈ। 15 ਦਿਨਾਂ ਬਾਅਦ, ਜਦੋਂ 20 ਦਿਨਾਂ ਬਾਅਦ ਉਹ ਵਿਅਕਤੀ ਦੇ ਨਾਲ ਮਿਲਾਪ ਹੋਇਆ, ਕਹਿੰਦਾ ਮੁਕੱਦਮਾ ਆਪਾਂ ਜਿੱਤ ਗਏ ਆ। ਲੜਕੇ ਦਾ ਬਾਪ ਕਹਿੰਦਾ ਕਿਵੇਂ? ਕਹਿੰਦਾ ਸ਼ਬਦ ਦੀ ਕਰਾਮਾਤ, ਸ਼ਬਦ ਦੀ ਕਰਾਮਾਤ, ਬੜੀ ਸ਼ਕਤੀ ਸ਼ਬਦ। ਉਹ ਕਹਿੰਦਾ ਮੈਂ ਸੋਚਿਆ ਲੜਕੇ ਦਾ ਬਾਪ ਤੇ ਸ਼ਬਦ ਦੀ ਕਰਾਮਾਤ ਕਹਿ ਰਿਹਾ, ਲੜਕੀ ਦੇ ਬਾਪ ਅੰਦਰ ਕੀ ਖਿਆਲ ਹੋਏਗਾ ਭਲਾ? ਕਹਿੰਦਾ ਥੋੜੇ ਚਿਰ ਬਾਅਦ ਮੈਨੂੰ ਲੜਕੀ ਦਾ ਬਾਪ ਵੀ ਮਿਲ ਪਿਆ। ਉਹਨੂੰ ਪੁੱਛਿਆ ਕੀ ਬਣਿਆ ਜੀ? ਕਹਿੰਦਾ ਕੇਸ ਆਪਾਂ ਹਾਰ ਗਏ ਆ, ਤਲਾਕ ਤੇ ਹੋ ਗਿਆ ਪਰ ਜੋ ਪੈਸਾ ਸੀ ਉਹ ਨਾ ਮਿਲਿਆ ਹੋਏਗਾ, ਮੋੜ ਮੜਈਆ ਨਾ ਹੋਇਆ ਹੋਏਗਾ, ਕੇਸ ਹਾਰ ਗਏ ਆਪਾਂ, ਜੋ ਜਿਸ ਨੀਤ ਨਾਲ ਕੇਸ ਕੀਤਾ ਉਹ ਮੁਰਾਦਾਂ ਨਾ ਪੂਰੀਆਂ ਹੋਈਆਂ ਹੋਣਗੀਆਂ। ਕਹਿੰਦਾ ਕੇਸ ਆਪਾਂ ਹਾਰ ਗਏ ਆ। ਕਹਿੰਦਾ ਕਿਉਂ? ਤੁਸੀਂ ਤੇ ਸ਼ਬਦ ਪੜ੍ਹ ਰਹੇ ਸੀ। ਅੱਗਿਓਂ ਕੀ ਕਹਿੰਦਾ ਉਹ? ਕਹਿੰਦਾ ਜੀ ਹੁਣ ਬਾਣੀ 'ਚ ਕਿੱਥੇ ਤਾਕਤ ਰਹਿ ਗਈ, ਹੁਣ ਬਾਣੀ ਵਿੱਚ ਤਾਕਤ ਕਿੱਥੇ ਰਹਿ ਗਈ? ਇਹ ਕਿੰਤੂ ਪਰੰਤੂ ਕਿਹਨੇ ਕੀਤਾ ਜੀ? ਉਸ ਬੰਦੇ ਨੇ। ਕਰਵਾਇਆ ਕਿਹਨੇ? ਕਿਹਨੇ ਕਰਾਇਆ ਭੈਣੋ? ਬਾਬੇ ਨੇ, ਜਿਹਨੇ ਸ਼ਬਦ ਦੇ ਕੇ ਗੁੰਮਰਾਹ ਕਰਤਾ। ਇੱਕ ਨੂੰ ਕਿਹਾ ਤੇਰਾ ਜਿੱਤਣਾ ਤੇ ਇੱਕ ਦਾ ਹੀ ਸੀ ਨਾ, ਦੋ ਭਲਵਾਨ ਘੁਲਦੇ ਨੇ, ਢਹਿਣਾ ਤੇ ਇੱਕ ਨਹੀਂ ਸੀ ਨਾ, ਪਰ ਦੋਵਾਂ ਨੂੰ ਸ਼ਬਦ ਦੇ ਦਿੱਤਾ। ਹੁਣ ਇੱਕ ਪਰਿਵਾਰ ਦਾ ਤੇ ਵਿਸ਼ਵਾਸ ਗੁਰੂ ਤੇ ਵੱਧ ਗਿਆ, ਦੂਜਾ ਪਰਿਵਾਰ ਕਹਿੰਦਾ ਜੀ ਹੁਣ gurbani 'ਚ ਕਿੱਥੇ ਤਾਕਤ ਰਹਿ ਗਈ। ਬਸ ਮਿਸ਼ਨਰੀ ਕਿਸੇ ਨੂੰ ਸ਼ਬਦ ਨਹੀਂ ਦਿੰਦੇ, ਮਿਸ਼ਨਰੀ ਕਿਸੇ ਨੂੰ ਸ਼ਬਦ ਨਹੀਂ ਦਿੰਦੇ। ਅਸੀਂ ਕਿਸੇ ਨੂੰ ਲਾਲਚ ਨਹੀਂ ਦਿੰਦੇ ਵੀ ਆਹ ਸ਼ਬਦ ਲੈ ਲਓ ਮੁੰਡਾ ਹੋਏਗਾ, ਆਹ ਸ਼ਬਦ ਲੈ ਲਓ ਤੁਹਾਡੀਆਂ ਮੱਝ ਕੱਟੀਆਂ ਦੇਣ ਲੱਗ ਪੈਣਗੀਆਂ, ਆਹ ਸ਼ਬਦ ਲੈ ਲਓ ਤੁਹਾਡੇ ਆਹ ਹੋਏਗਾ, ਆਹ ਸ਼ਬਦ ਲੈ ਲਓ ਤੁਹਾਡੇ ਆਹ ਹੋਏਗਾ। ਇਸ ਕਰਕੇ ਅਸੀਂ ਹੁਣ ਤੁਸੀਂ ਫੈਸਲਾ ਕਰੋ, ਕਿੰਤੂ ਪਰੰਤੂ ਪਾਓ, ਜਿੰਨਾ ਸਾਧ ਲਾਣਾ ਕਿੰਤੂ ਪਰੰਤੂ ਕਰਦਾ, ਮਿਸ਼ਨਰੀ ਤੇ ਕਰਦੇ ਹੀ ਨਹੀਂ। ਨਾ ਇਹ ਬਰਸੀਆਂ ਮਨਾਉਣ, ਨਾ ਇਹ ਜਗਰਾਤੇ ਕਰਨ, ਨਾ ਇਹਨਾਂ ਦਾ ਕੋਈ ਪ੍ਰਿੰਸੀਪਲ ਚੜ੍ਹਾਈ ਕਰੇ ਕਹਿਣਾ ਹਰ ਸਾਲ ਆਓ। ਸਾਡੇ ਪ੍ਰਿੰਸੀਪਲ ਸਾਹਿਬ ਦੀ ਡੈਥ ਹੋਈ ਹੈ, ਕੋਈ ਸਾਲ ਬਾਅਦ ਸਾਲਾਨਾ ਸਮਾਗਮ ਨਹੀਂ ਕੀਤਾ ਜਾਂਦਾ, ਕੋਈ ਉਹਨਾਂ ਦੀ ਬਰਸੀ ਨਹੀਂ। ਇੱਥੇ ਇੱਕ ਬਾਬਾ ਮਰਦਾ, ਭੰਡਾ ਭੰਡਾਰੀਆ ਕਿੰਨਾ ਕੁ ਪਾਰ ਚੁੱਕ ਦੂਜੀ ਤਿਆਰ। ਇੱਥੇ ਇਹ ਸਿਸਟਮ ਬਣ ਗਿਆ, ਇੱਕ ਬਾਬਾ ਮਰਿਆ ਦੂਜਾ ਤਿਆਰ, ਦੂਜਾ ਮਰਿਆ ਤੀਜਾ ਤਿਆਰ, ਤੀਜਾ ਮਰਿਆ ਚੌਥਾ ਤਿਆਰ। ਬਾਬੇ ਆਜ਼ਾਦ ਹੋ ਗਏ, ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਸਾਡੇ ਜ਼ਿਹਨ ਵਿੱਚੋਂ ਭੁਲਾ ਦਿੱਤੇ ਗਏ। ਕੌਣ ਕਿੰਤੂ ਪਰੰਤੂ ਕਰਦਾ ਹੈ? ਬਸ ਪਿੰਡਾਂ 'ਚ ਪ੍ਰਚਾਰ ਕਰਤਾ ਜੀ, ਕਾਲੀਆਂ ਪੱਗਾਂ ਵਾਲੇ ਆ ਗਏ ਜੀ, ਇਹ ਗਾਤਰਿਆਂ ਵਾਲੇ ਆ ਗਏ ਜੀ, ਲੁੱਟ ਲੈਣਗੇ ਤੁਹਾਨੂੰ ਜੀ, ਇਹ ਤੋੜ ਦੇਣਗੇ ਜੀ। ਉਹ ਬਸ ਇਹੋ ਹੀ ਤੋੜ ਦੇਣਗੇ ਵੀ ਜਿਹੜਾ ਤੇਲ ਮੜ੍ਹੀ ਤੇ ਫੂਕਣਾ ਹੈ ਨਾ, ਬਾਪੂ ਦੇ ਸਿਰ 'ਚ ਲਾ ਦਿਓ ਥੋੜ੍ਹਾ ਜਿਹਾ। ਬਸ ਇਹੋ ਹੀ ਕਹਿੰਦੇ ਅਸੀਂ, ਜਿਹੜਾ ਤੇਲ ਮੜ੍ਹੀ 'ਚ ਫੂਕਣਾ ਮੱਝ ਨੂੰ ਦੇ ਦਿਓ, ਮੱਝ ਦੁੱਧ ਦੇਣ ਲੱਗ ਪਏਗੀ। ਨਾ ਘਬਰਾਓ ਭਾਈ, ਬਸ ਇਹੋ ਹੀ ਪ੍ਰਚਾਰ ਹੈ ਸਾਡਾ, ਬਸ ਇਹੋ ਹੀ ਗੱਲ ਦੱਸਦੇ ਆ ਭਾਈ, ਬਚ ਜਾਓ ਵਹਿਮਾਂ ਭਰਮਾਂ 'ਚ। ਜੇ ਬੱਚਿਆਂ ਦੀਆਂ ਕਲਾਸਾਂ ਲੱਗਣੀਆਂ, ਜੇ ਬੱਚਿਆਂ ਨੂੰ ਗੁਰਮਤਿ ਪੜ੍ਹਾਉਣੀ ਹੈ, ਕਈਆਂ ਕਹਿੰਦਾ ਇਹ ਪਤਾ ਨਹੀਂ ਕੀ, ਅਸੀਂ ਕੋਈ ਤੁਰਕੀ ਭਾਸ਼ਾ ਤੇ ਨਹੀਂ ਪੜ੍ਹਾ ਰਹੇ, ਕੋਈ ਫਾਰਸੀ, ਕੋਈ ਇੰਗਲਿਸ਼, ਕੋਈ ਬਾਹਰੋਂ ਹੋਰ ਗ੍ਰੰਥ ਨਹੀਂ ਪੜ੍ਹਾ ਰਹੇ। ਇਹ ਦੱਸ ਰਹੇ ਚਾਰ ਸਾਹਿਬਜ਼ਾਦੇ ਨੇ ਗੁਰੂ ਗੋਬਿੰਦ ਸਿੰਘ ਦੇ, ਇਹ ਪੜ੍ਹਾਉਣੇ ਜਾਇਜ਼ ਨੇ ਨਾ ਮੇਰੀਆਂ ਭੈਣੋ? ਗੁਰੂ ਗੋਬਿੰਦ ਸਿੰਘ ਦੇ ਕਿੰਨੇ ਸਾਹਿਬਜ਼ਾਦੇ ਨੇ? ਇਹ ਚਾਰ ਸਾਹਿਬਜ਼ਾਦਿਆਂ ਦੀ ਪੜ੍ਹਾਈ ਪੜ੍ਹਾਉਣੀ ਕੋਈ ਸਰਕਾਰੀ ਪੜ੍ਹਾਈ ਤੇ ਨਹੀਂ ਨਾ। ਗੁਰੂ ਗੋਬਿੰਦ ਸਿੰਘ ਨੇ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਦਿੱਤੀ, ਇਹ ਪਾਠ ਪੜ੍ਹਾਉਣਾ ਕੋਈ ਸਰਕਾਰੀ ਬੋਲੀ ਤੇ ਨਹੀਂ ਨਾ। ਪਰ ਕੌਣ ਕਹਿੰਦੇ ਨੇ? ਜਿਹੜੇ ਆਪ ਕਰੂਪ ਹੁੰਦੇ ਨੇ। ਪਹਿਲੀ ਕਰੂਪ ਕੁਜਾਹਤ ਕੁਲੱਖਣੀ, ਸਹੁਰੇ ਪਈਐ ਬੁਰੀ। ਉਹਨਾਂ ਕਹਿਣਾ ਜੀ ਇਹ ਸਰਕਾਰੀ ਆ ਗਿਆ ਜੀ, ਸਰਕਾਰ ਦੀ ਸ਼ੈ। ਉਹ ਭਲਿਓ, ਹਾਂ ਸਰਕਾਰ ਦੀ ਸ਼ੈ ਹੈ, ਗੁਰੂ ਦੀ ਹਜ਼ੂਰੀ ਚ ਕਹਿੰਦੇ ਸਰਕਾਰ ਦੀ ਸ਼ੈ ਹੈ, ਪਰ ਉਹ ਸਰਕਾਰ ਦੀ ਜਿਹੜੀ 5 ਸਾਲ ਬਾਅਦ ਨਹੀਂ ਬਦਲਦੀ, ਉਹ ਸੱਚੀ ਸਰਕਾਰ ਜਿਹਦੇ ਬਾਰੇ ਭਗਤ ਰਵਿਦਾਸ ਨੇ ਕਿਹਾ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੁਆਹੀ। ਉਹ ਪਾਤਸ਼ਾਹੀ ਜਿਹੜੀ 5 ਸਾਲਾਂ ਬਾਅਦ ਨਹੀਂ ਬਦਲਦੀ, ਸਦਾ ਕਾਇਮ ਰਹਿੰਦੀ।